ਲੱਗਦਾ ਹੈ ਕਿ ਸਾਡੇ ਤੇ ਸੰਗਤ ਜਿਹੜੀ ਹੈ, ਜਿਸ ਤਰ੍ਹਾਂ ਸਾਡੇ ਭਾਈ ਸਾਹਿਬ ਨੇ ਦੱਸਿਆ ਹੈ ਕਿ 8 ਤੋਂ 10 ਲੱਖ ਕਹਿ ਰਹੇ ਨੇ, ਮੈਨੂੰ ਤਾਂ ਲੱਗਦਾ ਵੀ ਇਸ ਤੋਂ ਵੀ ਜ਼ਿਆਦਾ ਸੰਗਤ ਪਹੁੰਚਣ ਦੀ ਉਮੀਦ ਹੈ ਸਰ।
ਜਿਹੜੀ ਗੱਲ ਆਪਾਂ ਕਰੀਏ ਤਿਆਰੀਆਂ ਦੀ, ਸਾਡਾ ਲਗਭਗ 1000 ਸੇਵਾਦਾਰ ਹੈ ਜਿਹੜਾ ਇਸ ਟਾਈਮ ਦਿਨ ਰਾਤ ਤਿਆਰੀਆਂ 'ਚ ਲੱਗਾ ਹੋਇਆ ਹੈ। ਜੋੜਾ ਘਰ ਦੇ ਵਿੱਚ ਜਦੋਂ ਸੰਗਤ ਐਵੇਂ ਜੋੜੇ ਜਮ੍ਹਾਂ ਕਰਾਣੇ, ਉਸ ਤੋਂ ਬਾਅਦ ਪਟਕੇ ਟੀਮ ਵਾਲੇ ਉਹਨਾਂ ਨੂੰ ਪਟਕਾ ਦੇਣਗੇ, ਦਰਸ਼ਨ ਕਰਾਉਣ ਵਾਲੇ ਦਰਸ਼ਨ ਕਰਾਉਣਗੇ, ਉਸ ਤੋਂ ਬਾਅਦ ਨਾਰੀਅਲ ਕੁੰਡ 'ਚ ਆਹੂਤੀ ਪਏਗੀ, ਉਸ ਤੋਂ ਬਾਅਦ ਹਵਨ ਕੁੰਡ 'ਚ ਆਹੂਤੀ ਪਵਾ ਕੇ ਸਾਡੀ ਲੰਗਰ ਵਿਵਸਥਾ, ਤੁਸੀਂ ਯਕੀਨ ਨਹੀਂ ਕਰੋਗੇ, ਸਾਡਾ 500 ਗਜ ਦਾ ਜੋੜਾ ਘਰ ਦਾ ਹਾਲ ਹੈ, ਸਾਡਾ 2000 ਗਜ ਦਾ ਸਾਡਾ ਲੰਗਰ ਹਾਲ। ਆਹੂਤੀਆਂ ਪੈ ਰਹੀਆਂ ਹੋਣਗੀਆਂ, ਲੋਕਾਂ ਦੀਆਂ ਲੱਖਾਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਨੇ ਔਰ ਇੱਥੇ ਆ ਕੇ ਤੁਸੀਂ ਦੇਖਿਓ, ਇੱਥੇ ਸਮੁੰਦਰ ਹੀ ਇੱਕ ਤਰ੍ਹਾਂ ਸ਼ਰਧਾਲੂਆਂ ਦਾ ਹੋਏਗਾ ਜੀ।
ਸੋ ਇਸ ਵਕਤ ਅਸੀਂ ਮੌਜੂਦ ਆ ਮਾਂ ਬਗਲਾਮੁਖੀ ਧਾਮ, ਜੋ ਕਿ Ludhiana ਦੇ ਵਿੱਚ ਪਖਵਾ ਰੋਡ ਦੇ ਉੱਤੇ ਸਥਿਤ ਹੈ। ਸੋ ਦੱਸੀਏ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਕਿ ਮਹਾਯੱਗ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਜਲਦ ਹੀ ਮਹਾਯੱਗ ਸ਼ੁਰੂ ਹੋਣ ਜਾ ਰਿਹਾ ਹੈ। ਸੋ ਇਸ ਵਾਰ ਤਿਆਰੀਆਂ ਕਿਹੋ ਜਿਹੀਆਂ ਨੇ? ਸੰਗਤ ਬਹੁਤ ਭਾਰੀ ਗਿਣਤੀ ਦੇ ਵਿੱਚ ਦੁਨੀਆ ਭਰ ਤੋਂ ਮੌਜੂਦ ਹੁੰਦੇ ਨੇ। ਗੱਲਬਾਤ ਕਰਦੇ ਆ, ਸਾਡੇ ਨਾਲ ਇਸ ਵਕਤ ਸੇਵਾਦਾਰ ਮੌਜੂਦ ਨੇ ਜੋ ਕਿ ਮਾਂ ਬਗਲਾਮੁਖੀ ਧਾਮ ਪਰਿਵਾਰ ਤੋਂ ਨੇ। ਸਰ, ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ, ਬਹੁਤ ਭਾਰੀ ਸੰਖਿਆ ਦੇ ਵਿੱਚ ਪਿਛਲੇ ਸਾਲ ਸੰਗਤਾਂ ਨੇ ਆ ਕੇ ਮਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਸੀ, ਇਸ ਸਾਲ ਕਿਹੋ ਜਿਹਾ ਰਹਿਣ ਵਾਲਾ ਹੈ?
ਤੁਹਾਡੀ ਗੱਲ ਜਿਹੜੀ ਵੀ ਤਿਆਰੀਆਂ ਪਿਛਲੇ ਡੇਢ ਮਹੀਨੇ 2 ਮਹੀਨੇ ਤੋਂ ਸਾਡੀ ਤਿਆਰੀਆਂ ਚੱਲ ਰਹੀਆਂ ਜੀ, ਜਿਹੜੀਆਂ ਹੁਣ ਬਿਲਕੁਲ ਸੰਪੂਰਨ ਵਾਲੇ ਪਾਸੇ ਚੱਲ ਰਹੀਆਂ ਨੇ। ਔਰ ਅਗਲੇ ਵੀਰਵਾਰ ਇਸ ਵੇਲੇ ਪੂਰਾ ਜਿਹਨੂੰ ਕਹਿੰਦੇ ਨਾ ਜੀ ਇੱਕ ਮਹਾਕੁੰਭ ਇੱਥੇ ਦਰਸ਼ਕ ਆਪਣਾ ਸ਼ਰਧਾਲੂਆਂ ਦਾ ਲੱਗਿਆ ਹੋਏਗਾ, ਆਹੂਤੀਆਂ ਪੈ ਰਹੀਆਂ ਹੋਣਗੀਆਂ, ਲੋਕਾਂ ਦੀਆਂ ਲੱਖਾਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਨੇ। ਔਰ ਇੱਥੇ ਆ ਕੇ ਤੁਸੀਂ ਦੇਖਿਓ, ਇੱਥੇ ਸਮੁੰਦਰ ਹੀ ਇੱਕ ਤਰ੍ਹਾਂ ਸ਼ਰਧਾਲੂਆਂ ਦਾ ਹੋਏਗਾ ਜੀ।
ਜੀ। ਸੋ ਕਿੰਨੇ ਕੁ ਸ਼ਰਧਾਲੂ ਆਉਣ ਦੀ ਉਮੀਦ ਰੱਖੀ ਗਈ ਹੈ?
ਦੇਖੋ ਜੀ, ਜੋ ਸਾਨੂੰ ਲੱਗਦਾ ਹੈ ਕਿ ਇਸ ਵਾਰ ਘੱਟੋ ਘੱਟ 10 ਲੱਖ ਦੇ ਆਸ-ਪਾਸ ਸ਼ਰਧਾਲੂ ਆਉਣ ਦੀ ਸਾਨੂੰ ਉਮੀਦ ਹੈ। ਜਿਹੜਾ ਮਾਂ ਬਗਲਾਮੁਖੀ ਧਾਮ Ludhiana ਪੱਖੋਵਾਲ ਰੋਡ ਸਿੰਗਲਾ ਇੰਕਲੇਵ 'ਚ 11 ਫਰਵਰੀ ਤੋਂ ਲੈ ਕੇ 21 ਫਰਵਰੀ ਤੱਕ 243 ਘੰਟੇ ਦਾ ਅਖੰਡ ਹਵਨ ਯੱਗ ਹੋਣ ਜਾ ਰਿਹਾ ਹੈ, ਅਗਲੇ ਬੁੱਧਵਾਰ ਤੋਂ ਲੈ ਕੇ ਅਗਲੇ ਸ਼ਨੀਵਾਰ ਤੱਕ। ਸਾਨੂੰ ਉਮੀਦ ਹੈ ਕਿ ਇੱਥੇ ਲਗਭਗ 8 ਤੋਂ ਲੈ ਕੇ 10 ਲੱਖ ਸੰਗਤ ਜ਼ਰੂਰ ਆਏਗੀ।
ਜੀ, ਪਿਛਲੀ ਵਾਰੀ ਬਲੱਡ ਕੈਂਪ ਲਗਾਇਆ ਗਿਆ ਵਾ, ਹਜ਼ਾਰਾਂ ਯੂਨਿਟਾਂ ਦਾਨ ਵੀ ਕੀਤੀਆਂ ਗਈਆਂ ਸੀਗਾ, ਦਾਨੀ ਸੱਜਣਾ ਦੇ ਵੱਲੋਂ ਖੂਨ ਦਾਨ ਦਿੱਤਾ ਗਿਆ ਸੀ। ਇਸ ਵਾਰ ਬਲੱਡ ਕੈਂਪ ਦੇ ਕਿਹੋ ਜਿਹੇ ਪ੍ਰਬੰਧ ਕੀਤੇ ਗਏ ਨੇ?
ਹਾਂਜੀ, ਪਿਛਲੇ ਸਾਲ ਵੀ ਲਗਭਗ ਮਾਂ ਬਗਲਾਮੁਖੀ ਪਰਿਵਾਰ ਵੱਲੋਂ ਲਗਭਗ 3000 ਯੂਨਿਟ ਇੱਥੇ ਖੂਨਦਾਨ ਹੋਇਆ ਸੀ, ਜਿਹਦੇ ਵਿੱਚ ਸਾਡੇ ਪਿਛਲੇ ਸਾਲ ਹਵਨ ਦੇ ਦੌਰਾਨ 1702 ਯੂਨਿਟ ਹੋਏ ਸੀ 10 ਦਿਨਾਂ ਦੇ ਵਿੱਚ 225 ਘੰਟੇ 'ਚ। ਇਸ ਵਾਰ ਸਾਨੂੰ ਉਮੀਦ ਹੈ ਕਿ ਸੰਗਤ ਇਸ ਤੋਂ ਡਬਲ ਸਾਨੂੰ ਸਾਥ ਦੇਗੀ, ਕਿਉਂਕਿ ਜਿਹੜਾ ਖੂਨਦਾਨ ਹੈ ਉਹ ਦੇਖੋ ਸਿੱਧਾ ਇੱਕ ਕਿਸੇ ਦੀ ਜ਼ਿੰਦਗੀ ਬਚਾਉਣ ਦੇ ਕੰਮ ਆਉਂਦਾ ਹੈ। ਮੈਂ ਅਕਸਰ ਕਹਿੰਦਾ ਕਿ ਕਿਸੇ ਨੂੰ ਆਪਾਂ ਖਾਣਾ ਖਿਲਾਉਣਾ ਹੈ, ਕਿਸੇ ਨੂੰ ਕੱਪੜੇ ਦੇਣੇ ਹੈ, ਕਿਸੇ ਦਾ ਆਪਾਂ ਇਲਾਜ ਕਰਾਉਣਾ ਹੈ, ਕਿਸੇ ਦੀ ਪੜ੍ਹਾਈ ਲਿਖਾਈ ਕਰਾਉਣੀ ਹੈ, ਉਹਦੇ ਲਈ ਆਪਣੇ ਜੇਬ 'ਚੋਂ ਪੈਸੇ ਲੱਗਦੇ ਆ, ਲੇਕਿਨ ਖੂਨਦਾਨ ਇੱਕ ਇੱਦਾਂ ਦਾਨ ਹੈ ਜਿਹਦੇ ਲਈ ਆਪਣੇ ਸਰੀਰ ਦਾ ਥੋੜ੍ਹਾ ਜਿਹਾ ਆਪਾਂ ਹਿੱਸਾ ਦੇਣਾ, 400 ml 300 ml ਆਪਾਂ ਬਲੱਡ ਦੇਣਾ ਹੈ, ਉਹ ਸਿੱਧੇ ਹੀ ਜਾ ਕੇ 3 ਤੋਂ ਲੈ ਕੇ 4 ਜ਼ਿੰਦਗੀਆਂ ਬਚਾਉਣ ਦੇ ਕੰਮ ਆਉਂਦਾ ਹੈ। ਔਰ ਸਾਇੰਸ ਨੇ ਬਹੁਤ ਤਰੱਕੀ ਕਰ ਲਈ, ਪਰ ਅਜੇ ਤੱਕ ਬਲੱਡ ਨਹੀਂ ਬਣਾ ਪਾਈ। ਜਿਹੜੇ ਇੱਥੇ ਸਾਡੇ ਸੰਗਤ ਆਉਂਦੀ ਹੈ, ਸਾਨੂੰ ਸਿਵਲ ਹਸਪਤਾਲ ਤੋਂ ਕਾਲ ਆਉਂਦੀ ਹੈ ਕਿ ਸਾਨੂੰ ਸਰ ਬਲੱਡ ਦੀ ਸ਼ੋਰਟੇਜ ਹੈ। ਮਹੰਤ ਜੀ ਸਾਨੂੰ ਸਿੱਧੇ ਕਹਿੰਦੇ, ਜੈਨ ਸਾਹਿਬ ਤੁਸੀਂ ਬਲੱਡ ਲਗਾਓ ਜੀ, ਇੱਥੇ ਬਲੱਡ ਕੈਂਪ ਲਗਾਓ ਤੇ ਲੋਕਾਂ ਨੂੰ ਬਲੱਡ ਪ੍ਰਦਾਨ ਦੇ ਕੇ ਜ਼ਿੰਦਗੀ ਬਚਾਈਏ। ਪਿਛਲੇ ਸਾਲ ਅਸੀਂ 1702 ਯੂਨਿਟ ਸਾਡੇ ਹਵਨ ਯੱਗ 'ਚ ਹੋਏ ਸੀ। ਉਸ ਤੋਂ ਬਾਅਦ ਅਸੀਂ ਬਾਕੀ ਟਾਈਮ ਟਾਈਮ ਟੂ ਕਰਕੇ ਲਗਭਗ 3000 ਯੂਨਿਟ ਅਸੀਂ ਇਕੱਠਾ ਕੀਤਾ। ਉਹਦੇ ਨਾਲ ਨਾਲ ਅਸੀਂ Punjab ਕੇਸਰੀ ਪਰਿਵਾਰ ਲਾਲਾ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਵਿੱਚ ਵੀ ਪਿਛਲੇ ਸਾਲ ਇੱਥੇ ਸਤੰਬਰ ਮਹੀਨੇ ਕੈਂਪ ਲੱਗਿਆ ਤੇ 105 ਦੇ ਲਗਭਗ ਇੱਥੇ ਉਸ ਲਈ ਵੀ ਯੂਨਿਟ ਹੋਏ ਸੀ, ਜਦਕਿ ਮੌਸਮ ਬਹੁਤ ਖਰਾਬ ਸੀ, ਬਾਰਿਸ਼ ਬਹੁਤ ਸੀ, ਪਰ ਫਿਰ ਵੀ ਸ਼ਰਧਾਲੂਆਂ ਦਾ ਅਥਾਹ ਇੱਥੇ ਅਟੁੱਟ ਜਿਹੜੀ ਸੰਗਤ ਵੀ ਬਹੁਤ ਸੀਗੀ, ਉਸ ਦੇ ਬਾਵਜੂਦ ਖੂਨਦਾਨ ਵੀ ਕਾਫੀ ਹੋਇਆ ਸੀ।
ਜੀ ਜੀ ਸੋ ਤਿਆਰੀਆਂ ਕਦੋਂ ਕੁ ਸ਼ੁਰੂ ਕਰਤੀਆਂ ਸੀਗੀਆਂ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨੇ ਆਉਣਾ ਹੈ?
ਇੱਕ ਮਹੀਨੇ ਤੋਂ ਤਿਆਰੀਆਂ ਚੱਲ ਰਹੀਆਂ ਜੀ, 243 ਘੰਟੇ ਦੀ ਯੱਗ ਦੀਆਂ, 11 ਫਰਵਰੀ ਤੋਂ ਲੈ ਕੇ 21 ਫਰਵਰੀ ਤੱਕ ਦੀਆਂ, ਤੇ ਪੂਰੇ ਜ਼ੋਰ ਸ਼ੋਰ ਨਾਲ ਤਿਆਰੀਆਂ ਕਰ ਰਹੇ ਸੀ।
ਜੀ।
ਮਾਂ ਮਾਈ ਦੀ ਇੰਨੀ ਕਿਰਪਾ ਵੀ ਜਿਹੜਾ ਇੱਥੇ ਆਉਂਦਾ ਹੈ ਤੇ ਉਹਦੀ ਮਨੋਕਾਮਨਾ ਤੇ ਸਾਰੀ ਚੀਜ਼ ਸੰਪੂਰਨ ਪੂਰੀ।
ਜੀ ਜੀ ਸੋ ਬਿਲਕੁਲ ਬਾਕੀ ਵੀ ਪਰਿਵਾਰ ਦੇ, ਮਾਂ ਬਗਲਾਮੁਖੀ ਧਾਮ ਪਰਿਵਾਰ ਦੇ ਸਦੱਸਿਆ ਮੌਜੂਦ ਨੇ। ਸੋ ਤਿਆਰੀਆਂ ਇੱਕ ਮਹੀਨੇ ਤੋਂ ਜਿਵੇਂ ਸ਼ੁਰੂ ਹੋ ਚੁੱਕੀਆਂ ਨੇ, ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ, ਵਿਦੇਸ਼ਾਂ ਤੋਂ ਵੀ ਆਉਂਦੀਆਂ, ਪ੍ਰਬੰਧ ਕਿਹੋ ਜਿਹੇ ਹੁੰਦੇ ਨੇ ਸੰਗਤਾਂ ਲਈ?
ਇੱਥੇ ਦੇ ਪ੍ਰਬੰਧ ਤਾਂ ਜਿਹੜੇ ਲੋਕੀ ਬਾਹਰੋਂ ਬਾਹਰੋਂ ਜਿਵੇਂ ਦਿੱਲੀ ਤੋਂ, ਬੰਬੇ ਤੋਂ, ਕਲਕੱਤੇ ਤੋਂ, ਕਈ ਸੰਗਤ ਤਾਂ ਸਾਡੇ ਕੋਲ ਐਸੀ ਸੰਗਤ ਹੈ ਕਿ ਜਿਹੜੀ ਬਾਈ ਫਲਾਈਟ ਹਰ ਵੀਰਵਾਰ ਨੂੰ ਇੱਥੇ ਪਹੁੰਚਦੀ ਹੈ। ਤੇ ਇਸ ਚੀਜ਼ ਨੂੰ ਦੇਖਦੇ ਹੋਏ ਤੁਸੀਂ ਦੇਖਿਆ ਹੋਵੇਗਾ, ਉਹਦੇ ਚੈਨਲ ਦੇ ਵਿੱਚ ਦੇਖਿਆ ਹੋਵੇਗਾ ਕਿ ਦਿੱਲੀ ਦੇ ਵਿੱਚ ਵੀ ਕਮ ਸੇ ਕਮ ਸਾਡੇ 50 ਤੋਂ 60 ਬੋਰਡ ਜਿਹੜੇ ਹੋਰਡਿੰਗਸ ਲੱਗੇ ਹੋਏ ਨੇ। ਇਸ ਵਾਰ ਜਿਹੜਾ ਪ੍ਰਚਾਰ ਹੈ, ਪ੍ਰਚਾਰ ਦਾ ਮਾਧਿਅਮ ਜਿਹੜਾ ਉਹ ਬਹੁਤ ਹੀ ਡਿਜੀਟਲ ਤਰੀਕੇ ਦੇ ਨਾਲ ਕੀਤਾ ਗਿਆ ਹੈ, ਜਿਹਦੇ ਨਾਲ ਰੀਲ ਵੀ ਬਣਾਈਆਂ ਗਈਆਂ ਨੇ, ਬੜਾ ਕੁਝ ਕੀਤਾ ਗਿਆ। ਤੇ ਉਸ ਚੀਜ਼ ਨੂੰ ਦੇਖਦੇ ਹੋਏ ਸਾਨੂੰ ਲੱਗਦਾ ਹੈ ਕਿ ਸਾਡੇ ਇੱਥੇ ਸੰਗਤ ਜਿਹੜੀ ਹੈ, ਜਿਸ ਤਰ੍ਹਾਂ ਸਾਡੇ ਭਾਈ ਸਾਹਿਬ ਨੇ ਦੱਸਿਆ ਹੈ ਕਿ 8 ਤੋਂ 10 ਲੱਖ ਕਹਿ ਰਹੇ ਨੇ, ਮੈਨੂੰ ਤਾਂ ਲੱਗਦਾ ਵੀ ਇਸ ਤੋਂ ਵੀ ਜ਼ਿਆਦਾ ਸੰਗਤ ਪਹੁੰਚਣ ਦੀ ਉਮੀਦ ਹੈ ਸਾਨੂੰ। ਤੇ ਮਹਾਮਾਈ ਦਾ ਆਸ਼ੀਰਵਾਦ, ਸਾਰੇ ਆਓ, ਸਾਰੇ ਪ੍ਰਾਪਤ ਕਰੋ, ਇਹੀ ਅਸੀਂ ਅਰਦਾਸ ਕਰਦੇ ਹਾਂ।
ਮੈਨੇਜ ਕਿਵੇਂ ਕਰਦੇ ਹੋ? ਸੇਵਾ ਬਹੁਤ ਕਰਨੀ ਪੈਂਦੀ ਹੈ, ਜੋੜਾ ਘਰ ਦੀ ਵੀ ਵਿਵਸਥਾ ਚਾਹੀਦੀ ਹੈ, ਲੰਗਰ ਘਰ ਵੀ ਅਟੂਟ ਵਰਤ ਰਿਹਾ ਹੈ, ਕਿਵੇਂ ਹੁੰਦਾ ਹੈ ਸਾਰਾ ਕੁਝ?
ਉਹ ਤੁਸੀਂ ਦੇਖਿਆ ਹੋਵੇਗਾ ਬਾਹਰ ਪੰਡਾਲ ਲੱਗ ਰਿਹਾ, ਜਿਸ ਤਰ੍ਹਾਂ ਜੋੜਾ ਘਰ ਹਰ ਇਸ ਵਾਰ ਜਿੰਨੇ ਜੱਗ ਹੋ ਚੁੱਕੇ ਨੇ, ਸਭ ਤੋਂ ਵੱਧ ਵਿਵਸਥਾ ਜਿਹੜੀ ਹੈ ਇਸ ਜੱਗ ਦੇ ਵਿੱਚ ਕੀਤੀ ਗਈ ਹੈ। ਜਿਸ ਤਰ੍ਹਾਂ ਜੋੜਾ ਘਰ ਤੋਂ ਸਟਾਰਟ ਕਰ ਲਈਏ, ਪਾਰਕਿੰਗ, ਜੋੜਾ ਘਰ ਪਿਛਲੇ ਸਾਲਾਂ ਨਾਲੋਂ ਤਕਰੀਬਨ ਦੁੱਗਣੇ ਤਿੱਗਣੀ ਜਗ੍ਹਾ ਦੇ ਵਿੱਚ ਅਸੀਂ ਜੋੜਾ ਘਰ ਹੋ ਗਿਆ, ਲੰਗਰ ਹਾਲ ਹੋ ਗਿਆ, ਜੱਗ ਖੇਤਰ ਹੋ ਗਿਆ, ਉਹ ਸਭ ਤੁਸੀਂ ਦੇਖਿਆ ਹੋਵੇਗਾ ਕਿ ਵੱਡੀ ਤੋਂ ਵੱਡੀ ਵਿਵਸਥਾ ਕੀਤੀ ਗਈ ਹੈ ਤਾਂ ਕਿ ਸੰਗਤ ਨੂੰ, ਆਉਣ ਵਾਲੀ ਸੰਗਤ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ।
ਸੋ ਬਿਲਕੁਲ ਜੋ ਇਸ ਵਕਤ ਮਾਂ ਬਗਲਾਮੁਖੀ ਧਾਮ ਦੇ ਵਿੱਚ ਹਵਨ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ ਔਰ ਜ਼ਰੂਰ ਜੋ ਤੁਸੀਂ ਵੀ ਇਸ ਯੱਗ ਦੇ ਵਿੱਚ ਪਹੁੰਚੋ, ਕੋਈ ਆਖਰੀ ਸੰਦੇਸ਼, ਕੋਈ ਮੈਸੇਜ ਸੰਗਤਾਂ ਨੂੰ ਦੇਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹੀ ਸੰਦੇਸ਼ ਹੈ ਜੀ, ਤੁਸੀਂ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਇੱਥੇ ਆਓ। ਇੱਥੇ ਸਾਕਸ਼ਾਤ ਮਹਾਮਾਈ ਆਪ ਬਿਰਾਜਮਾਨ ਹੈ, ਜਿਹਨੂੰ ਆਪਾਂ ਨਿਆਂ ਦੀ ਦੇਵੀ ਕਹਿੰਦੇ, ਮਾਂ ਬਗਲਾਮੁਖੀ ਦੇਵੀ ਨੂੰ। ਲੋਕਾਂ ਦੇ ਕਸ਼ਟ ਕਲੇਸ਼, ਲੋਕਾਂ ਦੇ ਕਰਜ਼, ਲੋਕਾਂ ਦੀ ਬਿਮਾਰੀਆਂ, ਇੱਦਾਂ ਇੱਦਾਂ ਦੀ ਬਿਮਾਰੀਆਂ ਜਿੱਥੇ ਲੋਕੀ ਪਤਾ ਲੱਗਦਾ ਕਿ ਡਾਕਟਰਾਂ ਵੱਲੋਂ ਜਵਾਬ ਹੋ ਗਿਆ, ਉਹ ਕਹਿੰਦੇ ਦੁਆ ਹੀ ਕੰਮ ਆਏਗੀ। 15 ਦਿਨਾਂ 'ਚ ਮਰੀਜ਼ ਠੀਕ ਹੋ ਜਾਂਦਾ। ਇੱਥੇ ਆ ਕੇ ਇੱਕ ਵਾਰੀ ਲੰਗਰ ਇੱਥੇ ਹਵਨ 'ਚ ਆਹੂਤੀ ਪਾਉਂਦੇ ਆ, 15 'ਚ ਮਰੀਜ਼ ਠੀਕ ਹੋ ਜਾਂਦਾ। ਜਿਹੜੀ ਗੱਲ ਆਪਾਂ ਕਰੀਏ ਤਿਆਰੀਆਂ ਦੀ, ਸਾਡਾ ਲਗਭਗ 1000 ਸੇਵਾਦਾਰ ਹੈ ਜਿਹੜਾ ਇਸ ਟਾਈਮ ਦਿਨ ਰਾਤ ਤਿਆਰੀਆਂ 'ਚ ਲੱਗਾ ਹੋਇਆ ਹੈ। ਜੋੜਾ ਘਰ ਦੇ ਵਿੱਚ ਜਦੋਂ ਸੰਗਤ ਐਵੇਂ ਜੋੜੇ ਜਮ੍ਹਾਂ ਕਰਾਣੇ, ਉਸ ਤੋਂ ਬਾਅਦ ਪਟਕੇ ਟੀਮ ਵਾਲੇ ਉਹਨਾਂ ਨੂੰ ਪਟਕਾ ਦੇਣਗੇ, ਦਰਸ਼ਨ ਕਰਾਉਣ ਵਾਲੇ ਦਰਸ਼ਨ ਕਰਾਉਣਗੇ, ਉਸ ਤੋਂ ਬਾਅਦ ਨਾਰੀਅਲ ਕੁੰਡ 'ਚ ਆਹੂਤੀ ਪਏਗੀ, ਉਸ ਤੋਂ ਬਾਅਦ ਹਵਨ ਕੁੰਡ 'ਚ ਆਹੂਤੀ ਪਾ ਕੇ ਸਾਡੀ ਲੰਗਰ ਵਿਵਸਥਾ, ਤੁਸੀਂ ਯਕੀਨ ਨਹੀਂ ਕਰੋਗੇ, ਸਾਡਾ 500 ਗਜ ਦਾ ਜੋੜਾ ਘਰ ਦਾ ਹਾਲ ਹੈ, ਸਾਡਾ 2000 ਗਜ ਦਾ ਸਾਡਾ ਲੰਗਰ ਹਾਲ ਹੈ ਤੇ ਉਹਦੇ 'ਚ ਸਾਡੇ 1000 ਸੇਵਾਦਾਰ ਦਿਨ ਰਾਤ ਸੇਵਾ 'ਚ ਹੈ। ਪਿਛਲੇ ਸਾਲ ਵੀ ਸਾਡੇ ਪੂਰੀ ਮਹਾਮਾਈ ਦੀ ਕਿਰਪਾ ਰਹੀ, ਇਸ ਵਾਰ ਵੀ ਸਾਡੀ ਮਹਾਮਾਈ ਦੀ ਪੂਰੀ ਕਿਰਪਾ ਰਹੇਗੀ। ਕਿਸੇ ਵੀ ਸੰਗਤ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਨਹੀਂ ਹੋਏਗੀ। ਔਰ ਇਹਦੇ ਨਾਲ ਇੱਕ ਤੁਹਾਨੂੰ ਇੱਕ ਮੈਂ ਅੱਛੀ ਗੱਲ ਦੱਸਾਂ, ਲੋਕੀ ਵਿਆਹ ਸ਼ਾਦੀਆਂ ਦੇ ਕਮਰੇ ਆਪਣੇ ਐਡਵਾਂਸ ਬੁੱਕ ਕਰਾਉਂਦੇ, ਸਾਡੇ ਇਸ ਰੋਡ ਤੇ, ਪੱਖੋਵਾਲ ਰੋਡ ਤੇ ਆਲਮੋਸਟ ਸਾਰੇ ਹੋਟਲਾਂ ਦੇ ਕਮਰੇ ਬੁੱਕ ਹੋ ਚੁੱਕੇ ਆ। ਸਾਨੂੰ ਸੰਗਤਾਂ ਅਪਰੋਚ ਕਰ ਰਹੀ ਕਿ ਸਾਡਾ ਸਿਸਟਮ ਕਿੱਦਾਂ ਬਣੇਗਾ ਤੇ ਮਹਾਮਾਈ ਦੀ ਅਪਾਰ ਕਿਰਪਾ ਹੈ। ਮੈਂ ਇੱਕ ਵਾਰੀ ਫੇਰ ਸੰਗਤ ਨੂੰ ਸਾਰੀ ਬੇਨਤੀ ਕਰਦਾ, ਤੁਸੀਂ ਆਓ ਸਾਡੇ ਮਾਂ ਬਗਲਾਮੁਖੀ ਧਾਮ, ਪੱਖੋਵਾਲ ਰੋਡ, ਸਿੰਗਲਾ ਇਨਕਲੇਵ, ਸਾਡੇ ਮਹੰਤ ਪ੍ਰਵੀਨ ਚੌਧਰੀ ਦੀ ਛਤਰ ਛਾਇਆ 'ਚ ਜਿਹੜਾ ਸਾਡਾ ਅਖੰਡ ਮਹਾਯੱਗ ਹੋਣ ਜਾ ਰਿਹਾ ਹੈ, ਉੱਥੇ ਆ ਕੇ ਆਪਣੀ ਆਹੁਤੀਆਂ ਪਾਓ, ਆਪਣੇ ਜੀਵਨ ਦਾ ਕਲਿਆਣ ਕਰੋ। ਜੈ ਮਾਂ ਬਗਲਾਮੁਖੀ, ਜੈ ਮਾਂ ਬਗਲਾਮੁਖੀ।
ਸੋ ਬਿਲਕੁਲ ਗੱਲਬਾਤ ਕੀਤੀ ਹੈ ਕਿ ਵਿਦਿਆ ਬੰਦੋਬਸਤ ਤਿਆਰੀਆਂ ਚੱਲ ਰਹੀਆਂ ਨੇ ਔਰ ਸੰਗਤਾਂ ਨੇ ਜੋ ਕਿ ਦੇਸਾਂ ਵਿਦੇਸਾਂ ਤੋਂ ਹੁਣ ਯੱਗ ਦੇ ਲਈ ਪਹੁੰਚਣ ਦੇ ਲਈ ਜੋ ਕਿ ਆ ਰਹੀਆਂ ਨੇ ਔਰ ਜੋ ਤੁਸੀਂ ਵੀ ਇਸ ਯੱਗ ਦਾ ਹਿੱਸਾ ਬਣੋ, ਇਸ ਯੱਗ ਦੇ ਵਿੱਚ ਜ਼ਰੂਰ ਇੱਕ ਵਾਰ ਆਓ ਅਤੇ ਇਸ ਅਲੌਕਿਕ ਸ਼ਕਤੀ ਅਤੇ ਇਸ ਵਾਤਾਵਰਣ ਦਾ ਜੋ ਆਨੰਦ ਤੁਸੀਂ ਵੀ ਮਾਣੋ।